ਗੱਲ ਅੱਜ ਹੋਈ ਹੈ, ਉਹਨੂੰ ਕੱਲ੍ਹ ਦੁਹਰਾਇਆ ਨਹੀਂ ਜਾਏਗਾ। ਨਵੇਂ ਸਿਰਿਓਂ ਸ਼ੁਰੂ ਕਰੋ, ਜ਼ਿੰਦਗੀ ਸੁੱਖਾਂ ਨਾਲ ਬੀਤੇਗੀ। ਸਾਧ ਸੰਗਤ, ਤਾਈਓ ਰੋਜ਼ ਨਿਤਨੇਮ ਦਿੱਤਾ ਹੈ। ਸਵੇਰੇ ਜਪਜੀ ਸਾਹਿਬ ਪੜ੍ਹੋ, ਬਾਣੀ ਤੁਹਾਡੇ ਅੰਦਰੋਂ ਵਾਇਰਸ ਜਿਹੜਾ ਕੱਲ੍ਹ ਵਾਲਾ ਨੂੰ ਡਿਲੀਟ ਕਰ ਦੇਗੀ। ਨਵੇਂ ਸਿਰਿਓਂ ਅਗਾਹਾਂ ਕੋ ਤਰਾਂਗ, ਪਿੱਛਾ ਫੇਰ ਨਾ ਮੁਹੜੜਾ, ਨਾਨਕ ਸਿੱਝ ਵੇਹਾਂ ਬਾਰ ਬਹੁੜ ਨਾ ਹੋਵੀ ਜਨਮੜਾ। ਨੋ ਲੁਕਿੰਗ ਬੈਕ, ਪਰਤ ਕੇ ਪਿੱਛੇ ਨਹੀਂ ਵੇਖੀਦਾ। ਕਿਉਂ? ਲੰਘਿਆ ਹੋਇਆ ਸਮਾਂ ਦੁਬਾਰਾ ਹੱਥ ਨਹੀਂ ਆਏਗਾ। ਇਹ ਜ਼ਿੰਦਗੀ ਸੁਖੀ ਬਤੀਤ ਕਰਨ ਦਾ ਤਰੀਕਾ ਹੈ। ਆਪਣੇ ਬੱਚਿਆਂ ਨੂੰ ਵੀ ਸਮਝਾਓ, ਆਪ ਵੀ ਆਪਾਂ ਸਮਝੀਏ। ਖੈਰ, ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, ਚੰਦੂ ਤੇਰੀ ਧੀ ਸਾਡੀ ਧੀ ਹੈ ਬਈ, ਬੱਚੀ 'ਚ ਕੋਈ ਦੋਸ਼ ਨਹੀਂ, ਪਰ ਤੇਰੇ ਹੰਕਾਰ ਕਰਕੇ ਰਿਸ਼ਤਾ ਨਹੀਂ ਲੱਗਣਾ। ਜਦੋਂ ਜਵਾਬ ਦਿੱਤੇ, ਫਿਰ ਗੁਰੂ ਅਰਜਨ ਦੇਵ ਮਹਾਰਾਜ ਤਿੰਨ ਦਿਨ ਤਸੀਹੇ ਦਿੰਦੇ ਰਹੇ। ਵਕਤ ਆਇਆ, ਛਾਲਿਆਂ ਨਾਲ ਸਰੀਰ ਭਰਿਆ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ। ਉਹ ਦਿਨ ਆਇਆ ਜਿੱਦਣ ਤੱਤੀ ਤਵੀ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਬਿਠਾ ਕੇ ਤੱਤੀ ਰੇਤ ਪਾਉਣੀ ਸੀ। ਸਵੇਰ ਤੋਂ ਲੈ ਕੇ ਮਣਾ ਮੂੰਹੀ ਬਾਲਣ ਫੂਕ ਕੇ ਤਵੀ ਨੂੰ ਲਾਲ ਰੰਗ ਕਰਦੇ ਰਹੇ, ਤਵੀ ਨੂੰ ਤਪਾਉਂਦੇ ਰਹੇ। ਜਦੋਂ ਤਪਦਿਆਂ ਤਪਦਿਆਂ ਤਵੀ ਦਾ ਰੰਗ ਅੱਗ ਵਰਗਾ ਲਾਲ ਹੋ ਗਿਆ, ਉਦੋਂ ਮੁਰਤਜ਼ਾ ਖਾਨ ਆਵਾਜ਼ ਦੇ ਕੇ ਕਹਿੰਦਾ ਸਿਪਾਹੀਆਂ ਨੂੰ, ਲਿਆਓ ਗੁਰੂ ਅਰਜਨ ਦੇਵ ਜੀ। ਹਜ਼ੂਰ ਨੂੰ ਉਠਾ ਕੇ ਸਹਿਜੇ ਸਹਿਜੇ ਤੋਰ ਕੇ ਤਵੀ ਵੱਲ ਲਿਆਂਦਾ। ਪਾਤਸ਼ਾਹ ਨੂੰ ਕੋਲ ਖਿਲਾਰ ਕੇ ਚੰਦੂ ਕਹਿੰਦਾ, ਮਹਾਰਾਜ ਅਜੇ ਵੀ ਮੰਨ ਜਾਓ, ਤੁਹਾਡੇ ਛਾਲਿਆਂ ਦਾ ਇਲਾਜ ਹੋ ਜਾਣਾ, ਤੁਹਾਡਾ ਸਰੀਰ ਠੀਕ ਕਰਵਾ ਦਾਂਗੇ, ਤੁਹਾਡਾ ਇਲਾਜ ਹੋ ਜਾਣਾ, ਪਰ ਅੱਜ ਜੇ ਤੁਸੀਂ ਤੱਤੀ ਤਵੀ ਤੇ ਬਹਿ ਗਏ, ਅੱਜ ਅੱਗ ਨੇ ਤੁਹਾਨੂੰ ਸਾੜ ਕੇ ਸੁਆਹ ਕਰ ਦੇਣਾ। ਅੱਜ ਅਸੀਂ ਸਵੇਰ ਤੋਂ ਤਵੀ ਇੰਨੀ ਤਪਾਈ ਹੈ, ਬਹਿੰਦਿਆਂ ਸਾਰ ਤੁਹਾਡਾ ਸਰੀਰ ਲੋਹ ਹੋ ਜਾਣਾ। ਮਹਾਰਾਜ ਅੱਜ ਤਵੀ ਤੇ ਨਾ ਬੈਠੇ ਹੋ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਵੱਲ ਤੁਰ ਪਏ। ਚੰਦੂ ਤੇ ਮੁਰਤਜ਼ਾ ਖਾਂ ਪਿਛਾਂਹ ਖੜੇ ਰਹੇ। ਸਿਪਾਹੀਆਂ ਨੇ ਬਾਹਾਂ ਛੱਡ ਦਿੱਤੀਆਂ। ਹਜ਼ੂਰ ਤਪਦੀ ਲੋਹ ਵੱਲ ਜਾ ਰਹੇ ਸਨ। ਉੱਥੇ ਸਿਰਫ ਇੱਕ ਬੰਦਾ ਖੜਾ ਹੈ ਜਿਹੜਾ ਜਲਾਦ ਭੜਪੂੰਜੈ, ਰੇਤ ਦੇ ਕੜਛੇ ਭਰ ਭਰ ਕੇ ਉਹਨੇ ਗੁਰੂ ਅਰਜਨ ਸਾਹਿਬ ਤੇ ਪਾਉਣੇ ਨੇ। ਜਦੋਂ ਹਜ਼ੂਰ ਤਪਦੀ ਲੋਹ ਕੋਲ, ਬਲਦੀ ਅੱਗ ਕੋਲ ਗਏ, ਹਜ਼ੂਰ ਰੁਕ ਕੇ ਪਿਛਾਂਹ ਮੁੜ ਕੇ ਚੰਦੂ ਵੱਲ ਵੇਖਣ ਲੱਗ ਪਏ। ਚੰਦੂ ਥੋੜ੍ਹਾ ਜਿਹਾ ਨਜ਼ਦੀਕ ਹੋ ਕੇ ਆਸ ਦੀ ਕਿਰਨ ਰੱਖ ਕੇ ਬੋਲਿਆ, ਮਹਾਰਾਜ ਚੰਗਾ ਹੋਇਆ ਤੁਸੀਂ ਨਹੀਂ ਬੈਠੇ। ਮਹਾਰਾਜ ਮੈਂ ਜੋ ਕਹਿੰਦਾ ਸੀ ਕਿ ਤਪਦੀ ਲੋਹ ਨੇ ਅੱਜ ਤੁਹਾਨੂੰ ਸਾੜ ਦੇਣਾ, ਤਪਦੀ ਤਵੀ ਨੇ ਤੁਹਾਡਾ ਸਰੀਰ ਲੋਹ ਦੇਣਾ, ਚੰਗਾ ਹੋਇਆ ਤੁਸੀਂ ਬੈਠੇ ਨਹੀਂ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ, ਮੰਨ ਲਈਏ ਕਿ ਤੁਸੀਂ ਸ਼ਰਤਾਂ ਮੰਨ ਲਈਆਂ ਨੇ?
ਹਜ਼ੂਰ ਬਹੁਤ ਪਿਆਰ ਨਾਲ, ਸਹਿਜ ਨਾਲ ਮੁਸਕਰਾ ਕੇ ਬੋਲੇ, ਕਹਿੰਦੇ ਚੰਦੂ ਤੂੰ ਕਦੋਂ ਦਾ ਕਹੀ ਜਾਂਦਾ ਹੈ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਨਾ ਬੈਠਿਓ, ਤਪਦੀ ਲੋਅ ਨੇ ਤੁਹਾਡਾ ਸਰੀਰ ਲੂਹ ਦੇਣਾ ਹੈ। ਸਤਿਗੁਰੂ ਪਿਆਰ ਚ ਬੋਲੇ, ਕਹਿੰਦੇ ਚੰਦੂ ਅਸੀਂ ਤੇਰੀ ਤਪਦੀ ਲੋਅ ਨੂੰ ਵੇਖ ਲਿਆ, ਜਿੰਨਾ ਬਾਲਣ ਪਾ ਸਕਣਾ ਹੋਰ ਪਾ, ਅਜੇ ਤੇਰੀ ਤਪਦੀ ਤਵੀ ਵਿੱਚ ਇੰਨੀ ਤਾਕਤ ਨਹੀਂ ਕਿ ਗੁਰੂ ਅਰਜਨ ਦੇਵ ਨੂੰ ਤਵੀ ਤੇ ਬਿਠਾ ਕੇ ਸ਼ਹੀਦ ਕਰ ਸਕੋ। ਹਜ਼ੂਰ ਨੇ ਸੱਜਾ ਪੈਰ ਤਵੀ ਤੇ ਧਰਿਆ, ਚੌਂਕੜਾ ਮਾਰ ਕੇ ਬਹਿ ਗਏ। ਉੱਥੇ ਇੱਕ ਵਿਦਵਾਨ ਨੇ ਬੜੇ ਪਿਆਰ ਨਾਲ ਲਿਖਿਆ, ਕਹਿੰਦੇ ਚੰਦੂ ਚੰਦਰਾ ਚੰਦ ਚੜਾਉਣ ਲੱਗਾ, ਕਹਿਣ ਲੱਗਾ ਕਿ ਲੋਅ ਤਪਾਓ ਛੇਤੀ, ਲਾਗੇ ਸੂਰਜ ਤੇ ਪੀ ਕੇ ਰੇਤ ਉਸ ਦੀ, ਅਰਜਨ ਗੁਰੂ ਦੇ ਸੀਸ ਵਿੱਚ ਪਾਓ ਛੇਤੀ। ਫਿਰ ਸਤਿਗੁਰੂ ਕੀ ਬੋਲੇ? ਕਹਿੰਦੇ ਸਤਿਗੁਰੂ ਆਏ ਤਾਂ ਰੁਕ ਕੇ ਕਹਿਣ ਲੱਗੇ, ਓਏ ਤੇਰੀ ਤਪਦੀ ਲੋਅ ਵਿੱਚ ਰੰਗ ਉਹ ਨਹੀਂ ਜਿਹੜਾ ਰੰਗ ਸ਼ਹੀਦੀ ਅੱਜ ਮੰਗਦੀ ਐ, ਓਏ ਤੈਨੂੰ ਲੋਅ ਤਪਾਉਣ ਦਾ ਢੰਗ ਕੋਈ ਨਹੀਂ। ਸਾਨੂੰ ਸ਼ਹੀਦ ਕਰਨ ਲਈ ਜਿਹੜਾ ਰੰਗ ਚਾਹੀਦਾ ਅਜੇ ਨਹੀਂ ਤੇਰੀ ਤਪਦੀ ਲੋਅ 'ਚ ਬਣ। ਉਹਨੇ ਗੁੱਸੇ 'ਚ ਕਿਹਾ ਬਾਲਣ ਹੋਰ ਪਾ ਦਿਓ। ਹਜ਼ੂਰ ਚੌਂਕੜਾ ਮਾਰ ਕੇ ਬਹਿ ਗਏ। ਜਲਾਦ ਕੜਛੇ ਰੇਤ ਦੇ ਪਾ ਰਿਹਾ ਸੀ, ਛਾਲੇ ਫੁੱਟ ਚੁੱਕੇ ਸਨ, ਤਪਦੀ ਰੇਤ ਹਜ਼ੂਰ ਦੇ ਜ਼ਖਮਾਂ ਤੇ ਪੈ ਰਹੀ ਹੈ, ਥੱਲਿਓਂ ਸਰੀਰ ਲੂਹ ਹੋ ਰਿਹਾ ਹੈ, ਪਰ ਪਾਤਸ਼ਾਹ ਨੇਤਰ ਬੰਦ ਕਰਕੇ ਉੱਚੀ ਆਵਾਜ਼ 'ਚ ਕਹਿ ਰਹੇ ਨੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਹਜ਼ੂਰ ਬੜੇ ਸਹਿਜ ਵਿੱਚ ਪੜ੍ਹ ਰਹੇ ਨੇ ਕਿ ਕਬੀਰ ਸੰਤ ਨ ਛਾੜੈ ਸੰਤੋਈ, ਜੋ ਕੋਟਕ ਮਿਲੈ ਅਸੰਤ, ਜਿਉ ਮਿਲਿਆ ਗੁਰ ਭੁਯੰਗਮ ਵੇਢਿਓ ਤਾਂ ਸੀਤਲਤਾ ਨਾ ਤਯੰਤ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸਰਾਮ। ਜਲਾਦ ਨੂੰ ਉਹ ਆਵਾਜ਼ ਸੁਣ ਰਹੀ ਹੈ। ਕੜਛੇ ਭਰ ਭਰ ਰੇਤ ਪਾਉਣ ਵਾਲਾ ਜਲਾਦ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਬੋਲਾਂ ਦਾ ਅਸਰ ਹੋਇਆ। ਕੋਲ ਖਲੋਤਿਆਂ ਉਹਨੂੰ ਐਸਾ ਸਕੂਨ ਮਹਿਸੂਸ ਹੋਇਆ, ਉਹਨੇ ਕੜਛਾ ਰੇਤ ਪਾਉਣੋਂ ਰੁਕ ਗਿਆ। ਕੜਛਾ ਸੁੱਟ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਮੋਹਰੇ ਬਹਿ ਗਿਆ। ਸਾਹਮਣੇ ਮੁਰਤਜ਼ਾ ਖਾਨ ਤੇ ਚੰਦੂ ਬੋਲੇ, ਓਏ ਭੜਪੁੰਜੇ ਰੁਕ ਕਿਉਂ ਗਏ? ਕੜਛਾ ਚੁੱਕ, ਰੇਤ ਪਾਈ ਚੱਲ ਗੁਰੂ ਅਰਜਨ ਸਾਹਿਬ ਤੇ, ਜਦੋਂ ਤੱਕ ਅਸੀਂ ਨਹੀਂ ਰੋਕਦੇ। ਭੜਪੁੰਜਾ ਜਲਾਦ ਰੇਤ ਨਹੀਂ ਸੀ ਪਾ ਰਿਹਾ। ਹਜ਼ੂਰ ਨੇ ਬੜੇ ਸਹਿਜ ਨਾਲ ਅੱਖਾਂ ਖੋਲ੍ਹ ਕੇ ਪੁੱਛਿਆ, ਭੜਪੁੰਜਿਆ ਤੂੰ ਤਾਂ ਜਲਾਦ ਹੈ ਬਈ, ਪੇਸ਼ਾਵਰ ਜਲਾਦ ਹੋਵੇਂ ਤੇ ਤੂੰ ਰੋਣ ਲੱਗ ਗਿਆ।
ਭੜਪੁੰਜਿਆ, ਤੂੰ ਕਿਉਂ ਰੋਣ ਲੱਗ ਪਿਆ? ਉਹਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਪਤਾ ਨਹੀਂ ਕਿਉਂ ਤੁਸੀਂ ਤਪਦੀ ਲੋਅ ਤੇ ਬੈਠੇ ਹੋ, ਮੈਂ ਤੱਤੀ ਰੇਤ ਤੁਹਾਡੇ ਛਾਲਿਆਂ ਤੇ ਜ਼ਖਮਾਂ ਤੇ ਪਾ ਰਿਹਾ, ਪਰ ਫਿਰ ਵੀ ਪਤਾ ਨਹੀਂ ਕਿਉਂ ਤੁਹਾਡੇ ਕੋਲੋਂ ਦਰਸ਼ਨ ਕਰਕੇ, ਬਾਣੀ ਸੁਣ ਕੇ ਮੇਰਾ ਚਿੱਤ ਠੰਡਾ ਹੋ ਰਿਹਾ। ਮਹਾਰਾਜ, ਮੈਨੂੰ ਅੰਦਰੋਂ ਕੋਈ ਸਕੂਨ ਮਿਲ ਰਿਹਾ। ਪਹਿਲੀ ਵਾਰ ਅੱਖਾਂ 'ਚੋਂ ਹੰਝੂ ਆਏ ਨੇ। ਜਲਾਦ ਦਾ ਦਿਲ ਪਿਘਲ ਗਿਆ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਬਚਨ ਕਿਹਾ, ਕਹਿੰਦੇ, ਭੜਪੁੰਜਿਆ, ਹੁਕਮ ਮੰਨ ਆਪਣੇ ਮਾਲਕਾਂ ਦਾ। ਬੇਟੇ, ਕਰਸ਼ਾ ਚੁੱਕ, ਰੇਤ ਪਾਈ ਚੱਲ, ਜਾਂ ਵਕਤ ਆਏਗਾ ਇੱਕ ਦਿਨ ਤੂੰ ਵੀ ਜਨਮ ਮਰਨ ਤੋਂ ਮੁਕਤ ਹੋਏਗਾ। ਹਜ਼ੂਰ ਭੜਪੁੰਜੇ ਜਲਾਦ ਨੂੰ ਕਹਿ ਰਹੇ, ਕਹਿੰਦੇ, ਭੜਪੁੰਜਿਆ, ਇਸ ਪ੍ਰੇਮ ਤੇ ਵਿਰਾਗ ਨੂੰ ਸਾਂਭ ਕੇ ਰੱਖੀਂ। ਅੱਜ ਤੇਰੀਆਂ ਅੱਖਾਂ 'ਚ ਆਇਆ ਵਿਰਾਗ ਇੱਕ ਦਿਨ ਤੈਨੂੰ ਜਨਮ ਤੇ ਮਰਨ ਤੋਂ ਮੁਕਤ ਕਰੇਗਾ, ਪਰ ਰੇਤ ਪਾਈ ਚੱਲ।